ਹਾਂਜੀ ਦੋਸਤੋ, ਡਾਕਟਰ ਸੁਖਚੈਨ ਸਿੰਘ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜਿਹੜੇ ਆਪਣੇ ਗੋਡੇ ਹੁੰਦੇ ਆ ਜਿਹੜੇ ਆਪਣੇ ਹਿਊਮਨ ਦੇ ਵਿੱਚ, ਉਹਨਾਂ ਦੇ ਕਾਫੀ ਜਿਹੜੀ ਦਰਦ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਇਹ ਦਰਦ ਦੀ ਸਮੱਸਿਆ ਹੈ ਗੋਡਿਆਂ ਦੇ, ਬਹੁਤ ਸਾਰੇ ਜਿਹੜੇ ਲੋਕ ਨੇ ਪੀੜਤ ਨੇ ਗੋਡਿਆਂ ਤੋਂ। ਸੋ ਅੱਜ ਆਪਾਂ ਉਹ ਗੋਡਿਆਂ ਦੀਆਂ ਦਰਦਾਂ ਦਾ ਜਿਹੜਾ ਇਲਾਜ ਹੈ ਉਹ ਤੁਹਾਨੂੰ ਮੈਂ ਦੱਸਣਾ ਇੱਕ ਹੋਮਿਓਪੈਥੀ ਮੈਡੀਸਨ ਦੇ ਨਾਲ। ਹੁਣ ਬਹੁਤ ਸਾਰੇ ਵੀਰਾਂ ਨੇ ਇਹ ਕਮੈਂਟ ਵੀ ਕਰਨੇ ਆ ਵੀ ਤੁਸੀਂ ਹੋਮਿਓਪੈਥੀ ਜਿਹੜੀ ਹੈ ਇਹ ਕਿੱਥੋਂ ਜਾਂ ਕਿਵੇਂ ਸਿੱਖੀ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਵਾਂ ਕਿ ਜਿਹੜੀ ਹੋਮਿਓਪੈਥੀ ਹੈ, ਇੱਕ ਮੇਰੇ ਮਾਮਾ ਜੀ ਨੇ, ਉਹ ਡਾਕਟਰ ਨੇ ਹੋਮਿਓਪੈਥੀ ਦੇ ਆਸਟ੍ਰੇਲੀਆ ਦੇ ਵਿੱਚ। ਬਹੁਤ ਅੱਛੇ ਕਾਬਲ ਡਾਕਟਰ ਨੇ। ਉਹਨਾਂ ਨੇ ਆਪਣਾ ਜਿਹੜਾ ਜਦੋਂ ਲੋਕਡਾਊਨ ਹੋਇਆ ਸੀ ਉਦੋਂ ਮੇਰੇ ਕੋਲ ਇੱਥੇ ਰਹੇ ਸੀਗੇ, ਇੱਥੇ ਮਿਲਣ ਵਾਸਤੇ ਆਏ ਸੀ, ਪਰ ਲੋਕਡਾਊਨ ਹੋ ਗਿਆ, ਆਸਟ੍ਰੇਲੀਆ ਗਏ ਨਹੀਂ। ਉਹਨਾਂ ਦੇ ਕੋਲੋਂ ਮੈਂ ਹੋਮਿਓਪੈਥੀ ਬਹੁਤ ਸਾਰਾ ਜਿਹੜਾ ਟਰੀਟਮੈਂਟ ਸਿੱਖ ਲਏ ਸੀਗੇ, ਬਹੁਤ ਸਾਰੀ ਮੈਡੀਸਨ ਮੈਂ ਰੱਖੀ ਹੋਈ ਘਰੇ ਲਿਆ ਕੇ। ਸੋ ਉਹਦੇ ਵਿੱਚੋਂ ਅੱਜ ਇੱਕ ਮੁੱਖ ਜਿਹੜਾ ਟਰੀਟਮੈਂਟ ਹੈ ਗੋਡੇ, ਬਹੁਤ ਸਾਰੇ ਭੈਣਾਂ ਭਰਾਵਾਂ ਦੇ, ਨੌਜਵਾਨ ਵੀਰਾਂ ਦੇ ਗੋਡੇ ਜਿਹੜੇ ਬੜੇ ਪੀੜ ਕਰਦੇ ਆ। ਹੁਣ ਆਪਾਂ ਦੇਖਦੇ ਆ ਕਈਆਂ ਨੂੰ ਗੋਡਿਆਂ ਤੋਂ ਬਹਿਣਾ ਮੁਸ਼ਕਿਲ ਹੈ। ਸੋ ਸਾਰੇ ਜਿਹੜੇ ਗੋਡਿਆਂ ਦਾ ਜਿਹੜਾ ਟਰੀਟਮੈਂਟ ਹੈ, ਸੋ ਇਹ ਜਿੰਨੀ ਵੀ ਦਵਾਈ ਇਹ ਹੋਮਿਓਪੈਥੀ ਦੀ ਹੈ, ਤੁਸੀਂ YouTube ਤੇ ਜਾ ਕੇ ਸਰਚ ਵੀ ਕਰ ਲੈਣੀ ਹੈ। ਸੋ ਦੋਸਤੋ, ਇਹਦੀ ਗੋਡਿਆਂ ਦੀ ਜਿਹੜੀ ਦਰਦ ਦੀ ਦਵਾਈ ਹੈਗੀ ਹੈ ਉਹ ਹੈ ਲੈਡੀਅਮ, ਲੈਡੀਅਮ LEDIUM, ਲੈਡੀਅਮ ਪਲਸਰੇਟ। ਸੋ ਇਹ ਬੜੀ ਕਾਰਗਰ ਦਵਾਈ ਹੈ। ਇਹ ਜਿਹੜੇ ਵੀ ਆਪਣਾ ਗੋਡਿਆਂ ਦੀ ਤਕਲੀਫ ਤੋਂ ਸੱਜਣ ਦੁਖੀ ਆ, ਸੋ ਕੁਛ ਨਹੀਂ ਕਰਨਾ, ਇਹ ਮਤਲਬ ਕਿ ਪੋਟੈਂਸੀ 30 ਦੇ ਵਿੱਚ ਵੀ ਆਉਂਦੀ ਹੈ, 30 CH, 200 CH ਤੇ 1M, ਇਹ ਤਿੰਨ ਪੋਟੈਂਸੀਆਂ ਦੇ ਵਿੱਚ ਆਉਂਦੀ ਹੈ ਦਵਾਈ ਲੈਡੀਅਮ। ਮੈਂ ਥੋੜਾ ਜਿਹਾ ਇਹਦਾ ਪੰਜਾਬੀ ਚ ਵੀ ਨਾਂ ਕਰ ਦੇਵਾਂ, ਲੈਡੀਅਮ ਪਲਸਰੇਟ, ਪਲਸਰੇਟ। ਸੋ ਹੋਮਿਓਪੈਥੀ ਦੀ ਦਵਾਈ ਹੈ ਆ, ਤੁਸੀਂ ਵੇਖ ਲਓ, ਡਾਕਟਰ SBL ਦੀ ਲੈ ਲਿਓ, ਥੋੜੀ ਸਸਤੀ ਮਿਲ ਜਾਂਦੀ ਹੈ। ਜੇ ਆਪਾਂ ਡਾਕਟਰ ਦੀ, ਆਪਣਾ ਡਾਕਟਰ ਜੌਨ ਦੀ, ਡਾਕਟਰ ਰਕਵੇਲ ਦੀ ਲਵਾਂਗੇ ਤੇ ਉਹ ਥੋੜੀ ਮਹਿੰਗੀ ਮਿਲੇਗੀ। ਸੋ ਜਿਨ੍ਹਾਂ ਦੇ ਜ਼ਿਆਦਾ ਤਕਲੀਫ ਹੈ ਉਹ 200 ਲੈ ਲੈਣ। 200 ਦੀਆਂ 10-10 ਜਿਹੜੀਆਂ ਬੂੰਦਾਂ ਹੈਗੀਆਂ ਨੇ, 10 ਡ੍ਰੌਪ, ਇਹ 10-10 ਡ੍ਰੌਪ ਤੁਸੀਂ ਦਿਨ 'ਚ ਤਿੰਨ ਵਾਰੀ ਲੈਣੇ ਆ। ਦੋਸਤੋ, ਹੋਮਿਓਪੈਥੀ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਵੀ ਹੋਮਿਓਪੈਥੀ ਲੇਟ ਕੰਮ ਕਰਦੀ ਏ, ਹੋਮਿਓਪੈਥੀ ਕੰਮ ਨਹੀਂ ਕਰਦੀ। ਸੋ ਆਪਣੀ ਅੱਜ ਪਹਿਲੀ ਵੀਡੀਓ ਹੋਏਗੀ ਇਸ ਕੰਮ ਤੇ, ਹੋਮਿਓਪੈਥੀ ਦੇ ਟ੍ਰੀਟਮੈਂਟ ਤੇ, ਬੰਦਿਆਂ ਵਾਲੇ ਇਲਾਜ ਦੇ। ਸੋ ਇਹ ਕੰਮ ਕਿੱਦਾਂ ਨਹੀਂ ਕਰਦੀ, ਇਹਦੇ ਵਿੱਚ ਵੀ ਬਹੁਤ ਲੌਜਿਕ ਨੇ। ਜਿਹੜੀ ਹੋਮਿਓ ਇਹ ਮੈਡੀਸਨ, ਇਹ ਇੱਕ ਅਲਕੋਹਲ ਹੁੰਦਾ ਦੋਸਤੋ, ਅਲਕੋਹਲ। ਸੋ ਇਹਦੇ ਵਿੱਚ ਕੀ ਹੈਗਾ ਵੀ ਜਦੋਂ ਤੁਸੀਂ ਇਹਨੂੰ ਆਪਣਾ, ਇਹਦੇ ਨਾਲ ਤੁਹਾਨੂੰ ਪਰਹੇਜ਼ ਵੀ ਬਹੁਤ ਕਰਨੇ ਪੈਂਦੇ ਆ। ਸੋ ਜਿਵੇਂ ਇਹਦੇ ਵਿੱਚ ਆਪਾਂ ਸ਼ਰਾਬ ਨਹੀਂ ਪੀਣੀ, ਅਚਾਰ ਨਹੀਂ ਖਾਣਾ, ਚਾਹ ਨਹੀਂ ਪੀਣੀ, ਕੌਫੀ ਨਹੀਂ ਪੀਣੀ, ਛੋਟੀ ਇਲਾਚੀ ਨਹੀਂ ਖਾਣੀ, ਕੱਚਾ ਪਿਆਜ਼ ਨਹੀਂ ਖਾਣਾ, ਲਸਣ ਨਹੀਂ ਖਾਣਾ। ਇਹ ਸਾਰੀਆਂ ਚੀਜ਼ਾਂ, ਕਿਉਂਕਿ ਜਦੋਂ ਤੁਸੀਂ ਇਹ ਚੀਜ਼ਾਂ ਆਪਾਂ ਖਾਵਾਂਗੇ, ਉਹਦੇ ਨਾਲ ਜਿਹੜਾ ਆਪਣੀ ਇਹ ਦਵਾਈ ਹੈ, ਇਹਦਾ ਅਸਰ ਖਤਮ ਹੋ ਜਾਏਗਾ। ਇੱਕ ਦੋਸਤੋ, ਇਹ ਦਵਾਈ ਖਾਣ ਦੀ ਵਿਧੀ ਹੈ, ਖਾਣੀ ਕਦੋਂ ਹੈ? ਅੱਧਾ ਘੰਟਾ ਪਹਿਲਾਂ ਆਪਣੇ ਮੂੰਹ ਦੇ ਵਿੱਚ ਬਿਲਕੁਲ ਕਿਸੇ ਚੀਜ਼ ਦਾ ਸਵਾਦ ਨਹੀਂ ਹੋਣਾ ਚਾਹੀਦਾ, ਉਦੋਂ ਦਵਾਈ ਖਾਣੀ ਹੈ। ਅੱਧਾ ਘੰਟਾ ਬਾਅਦ ਚ ਦਵਾਈ ਖਾਣ ਤੋਂ ਬਾਅਦ ਆਪਾਂ ਕੁਝ ਨਹੀਂ ਖਾਣਾ। ਸੋ ਇਹ ਤਿੰਨ ਚਾਰ ਪਰਹੇਜ਼ ਹੈਗੇ ਆ। ਲੈਡੀਅਮ ਪਲਸ ਰੇਟ ਦਵਾਈ ਹੈ, ਤੁਸੀਂ YouTube ਤੇ ਸਰਚ ਵੀ ਮਾਰ ਲੈਣੀ ਹੈ। ਗੋਡਿਆਂ ਦੀ ਦਰਦ ਵਾਸਤੇ ਜਿਹੜੀ ਦਵਾਈ ਹੈ, ਇਹ ਬਹੁਤ ਹੀ ਵਧੀਆ, ਜਿਹੜੀ ਗੋਡਿਆਂ ਦੀ ਦਰਦ ਵਾਸਤੇ ਜਿਹੜੀ ਬਹੁਤ ਵਧੀਆ ਦਵਾਈ ਹੈ। ਸੋ ਤੁਸੀਂ ਜਿਹੜੇ ਮੇਰੇ ਮਾਂ ਪਿਓ, ਮੇਰੇ ਭੈਣਾਂ ਭਰਾ, ਮੇਰੇ ਚਾਚੇ ਤਾਏ, ਮੇਰੇ ਆਂਟੀਆਂ ਅੰਕਲ ਜਾਂ ਹੋਰ ਵੀ ਸੱਜਣ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਸੋ ਉਹ ਜਿਨ੍ਹਾਂ ਦੇ ਨਾਰਮਲੀ ਹੈ, ਉਹ 30 ਪੋਟੈਂਸੀ ਲੈ ਲੈਣ। 30 ਪੋਟੈਂਸੀ ਹੁੰਦੀ ਆ, ਆਪਾਂ ਰੋਜ਼ਾਨਾ ਲੈਣੀ ਹੁੰਦੀ ਦੋਸਤੋ, ਰੋਜ਼ਾਨਾ ਡੇਲੀ ਲੈ ਲਈਏ। ਜਿਹੜੀ 200 ਪੋਟੈਂਸੀ, ਇਹ ਆਪਾਂ ਹਫ਼ਤੇ ਬਾਅਦ ਇੱਕ ਵਾਰੀ ਲੈ ਲਈ, ਫਿਰ ਆਪਾਂ ਹਫ਼ਤੇ ਬਾਅਦ ਹੀ ਲੈਣੀ ਹੁੰਦੀ ਦੋਸਤੋ। ਜਿਹੜੀ 1M ਹੈ, ਇਹ ਵੀ ਆਪਾਂ ਐਵੇਂ ਹੀ ਲੈਣੀ ਹੈ 10 10 ਤੇ, ਪਰ ਇਹ ਲੈਣੀ ਹੁੰਦੀ ਆਪਾਂ ਇੱਕ ਮਹੀਨੇ ਬਾਅਦ। ਸੋ ਦੋਸਤੋ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੇਰਾ ਚੈਨਲ Dr Sukhchain Singh subscribe ਕਰ ਲਿਓ। ਸੋ ਮਿਲਦੇ ਆ ਲੈ ਕੇ ਅਗਲੀ ਦਵਾਈ। So thank you so much.